ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗੁਲਾਬ ਜਾਮਣਾ ਪਨੀਰ ਦੀਆਂ। ਪਨੀਰ ਡੇਢ ਸੌ ਗ੍ਰਾਮ ਪਨੀਰ ਹੈਗਾ ਤੇ ਆਪਾਂ ਗਿੱਠੀ ਤੇ ਬਣਾਵਾਂਗੇ। ਚੁੱਲ੍ਹਾ ਗਿੱਲਾ ਹੈ, ਉਹ ਪਾਣੀ ਪਿਆ ਉੱਤੇ ਜ਼ਿਆਦੇ ਆ, ਸੁੱਕਿਆ ਨਹੀਂ ਹਜੇ ਇੱਥੇ, ਫਿਰ ਅੱਗ ਨਹੀਂ ਬਚਦੀ ਚੱਜ ਨਾਲ, ਤੇ ਗਿੱਠੀ ਤੇ ਹੀ ਬਣਾਵਾਂਗੇ ਆਪਾਂ। ਇਹਨੂੰ ਆਪਾਂ ਐ ਭੋਰ ਲਾਂਗੇ। ਚੰਗੀ ਤਰ੍ਹਾਂ ਮਲ ਲਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਮਲ ਲਿਆ ਤੇ ਆਪਾਂ ਇਹਦੇ ਚ ਦੋ ਕੁ ਚਮਚੇ ਸੂਜੀ ਦੇ ਪਾਵਾਂਗੇ। ਤਿੰਨ ਚਮਚੇ ਪਾਤੇ ਤੇ ਉਹਨਾਂ ਅਰਾਰੋਟ ਹੈਗਾ। ਇਹ ਦੋ ਚਮਚੇ ਸੀ। ਇੰਨਾ ਕੁ ਬੇਕਿੰਗ ਸੋਡਾ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਲ ਲਾਂਗੇ। ਅਰਾਰੋਟ ਨਾਲ ਗੁਲਾਬ ਜਾਮਣ ਫਟਦੀ ਨੀਗੀ, ਬੇਕਿੰਗ ਸੋਡੇ ਨਾਲ ਥੋੜੀ ਜਿਹੀ ਫੁੱਲ ਜਾਂਦੀ ਹੈ।
ਲਓ, ਆਪਾਂ ਚੰਗੀ ਤਰ੍ਹਾਂ ਇਹ ਮਲ ਲਿਆ ਤੇ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ ਦਸ ਮਿੰਟ ਤੇ ਆਪਾਂ ਅੱਗ ਬਾਲਾਂਗੇ ਤੇ ਚਾਸਨੀ ਬਣਾਵਾਂਗੇ। ਪਹਿਲਾਂ ਚਾਸਨੀ ਬਣਾ ਲਾਂਗੇ। ਹੁਣ ਆਪਾਂ ਖੰਡ ਪਾਵਾਂਗੇ। ਜਿੰਨੀ ਖੰਡ ਹੈ ਤੇ ਓਨਾ ਆਪਾਂ ਪਾਣੀ ਪਾਇਆ। ਹੌਲੀ ਹੌਲੀ ਖੰਡ ਖੁਰਨ ਲੱਗੂਗੀ, ਫਿਰ ਚਾਸਨੀ ਬਣਨ ਲੱਗੂ। ਲਓ, ਖੰਡ ਖੁਰ ਗਈ ਤੇ ਹੁਣ ਪਾਣੀ ਰਿੱਝਣ ਲੱਗ ਗਿਆ। ਚਾਸ ਚਾਸਨੀ ਬਣ ਜੂਗੀ। ਆਪਾਂ ਬਾਹਲੀ ਨਾ ਤਾਂ ਸੰਘਣੀ ਕਰਨੀ ਹੈ ਤੇ ਨਾ ਹੀ ਪਤਲੀ ਕਰਨੀ ਹੈ ਜ਼ਿਆਦਾ, ਆਪਾਂ ਠੀਕ ਜਿਹੀ ਰੱਖਾਂਗੇ। ਇੱਕ ਤਾਰ ਨਹੀਂ ਬਣਾਉਂਦੇਗੇ, ਪਤਲੀ ਰੱਖਾਂਗੇ। ਲਓ, ਆਪਣੀ ਚਾਸਨੀ ਬਣ ਗਈ ਹੈ। ਇਹਨੂੰ ਆਪਾਂ ਲਾਹ ਦਿਆਂਗੇ ਤੇ ਫਿਰ ਆਪਾਂ ਗੁਲਾਬ ਜਾਮਣਾ ਵੱਟਾਂਗੇ। ਇਹਨੂੰ ਆਪਾਂ ਉੱਤੋਂ ਢੱਕ ਦਿਆਂਗੇ। ਥੋੜਾ ਜਿਹਾ ਆਪਾਂ ਇੱਕ ਵਾਰ ਹੋਰ ਮਲ ਲਾਂਗੇ ਇਹਨੂੰ। ਲਓ, ਆਪਾਂ ਚੰਗੀ ਤਰ੍ਹਾਂ ਮਲ ਲਿਆ ਹੁਣ ਤੇ ਹੁਣ ਆਪਾਂ ਗੁਲਾਬ ਜਾਮਣ ਵੱਟਾਂਗੇ। ਇਸ ਤਰ੍ਹਾਂ ਬਣਾ ਲਾਂਗੇ, ਤਰੇੜ ਨਹੀਂ ਕੋਈ ਰਹਿਣੀ ਚਾਹੀਦੀ। ਆਪਾਂ ਗੁਲਾਬ ਜਾਮਣ ਸਾਰੀਆਂ ਵੱਟ ਲਈਆਂ ਤੇ ਹੁਣ ਆਪਾਂ ਕੜਾਹੀ ਧਰਾਂਗੇ ਤੇ ਰਿਫਾਈਂਡ ਗਰਮ ਕਰਾਂਗੇ।
ਰਿਫਾਈਂਡ ਪਾਵਾਂਗੇ। ਜੋ ਰਿਫਾਈਂਡ ਗਰਮ ਹੋ ਗਿਆ, ਫਿਰ ਆਪਾਂ ਗੁਲਾਬ ਜਾਮਣਾ ਪਾਵਾਂਗੇ ਵਿੱਚ। ਆਪਣਾ ਰਿਫਾਈਂਡ ਗਰਮ ਹੋ ਗਿਆ, ਹੁਣ ਆਪਾਂ ਗੁਲਾਬ ਜਾਮਣਾ ਪਾਵਾਂਗੇ। ਬਾਹਲਾ ਜ਼ਿਆਦਾ ਗਰਮ ਨਹੀਂ ਕੀਤਾ, ਮੱਠੀ ਮੱਠੀ ਅੱਗ ਤੇ ਬਣਾਵਾਂਗੇ। ਅੱਧੀਆਂ ਅੱਧੀਆਂ ਕਰਕੇ ਬਣਾਵਾਂਗੇ। ਥੋੜ੍ਹੀਆਂ ਥੋੜ੍ਹੀਆਂ ਬਰਾਊਨ ਹੋਣ ਲੱਗ ਪਈਆਂ। ਜੋ ਬਰਾਊਨ ਚੰਗੀਆਂ ਤਰ੍ਹਾਂ ਹੋ ਗਈਆਂ, ਫਿਰ ਆਪਾਂ ਕੱਢ ਲਾਂਗੇ। ਨਾਲ ਦੀ ਨਾਲ ਹੀ ਆਪਾਂ ਚਾਸਨੀ ਚ ਪਾ ਦਿਆਂਗੇ। ਲਓ, ਆਹ ਗੁਲਾਬ ਜਾਮਣ ਆਪਣੀਆਂ ਤਿਆਰ ਹੋ ਗਈਆਂ ਤੇ ਬਾਕੀ ਰਹਿੰਦੀਆਂ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ ਤੇ ਬਾਕੀ ਰਹਿੰਦੀਆਂ ਫਿਰ ਬਣਾਵਾਂਗੇ ਆਪਾਂ, ਫਿਰ ਪਾ ਲਾਂਗੇ। ਨਾਲ ਦੇ ਨਾਲ ਚਾਸਣੀ ਚ ਪਾ ਦਿਆਂਗੇ। ਲਓ, ਆਪਣੀਆਂ ਗੁਲਾਬ ਜਾਮਣਾ ਸਾਰੀਆਂ ਬਣ ਗਈਆਂ। ਇਹ ਤੁਹਾਨੂੰ ਹੁਣ ਪੰਦਰਾਂ ਵੀਹ ਮਿੰਟਾਂ ਬਾਅਦ ਜਦੋਂ ਖੰਡ ਰਚ ਗਈ, ਫੇਰ ਦਿਖਾਵਾਂਗੇ ਤੇ ਆਪਾਂ ਰੱਖ ਦਿਆਂਗੇ ਢੱਕ ਕੇ। ਲਓ, ਆਪਣੀਆਂ ਗੁਲਾਬ ਜਾਮਣ ਤਿਆਰ ਹੋ ਗਈਆਂ, ਖੰਡ ਰਚ ਗਈ ਹੈ ਤੇ ਆਪਾਂ ਕੌਲੀਆਂ 'ਚ ਕੱਢਾਂਗੇ ਕੌਲੀ 'ਚ। ਤੇ ਕੋਈ ਕੋਈ ਤਾਂ ਵਿੱਚ ਇੱਕ ਇੱਕ ਦੋ ਚੱਜ ਨਾਲ ਰੜੀਆਂ ਨਹੀਂ, ਦੂਜੀਆਂ ਜ਼ਿਆਦਾ ਰੜ ਗਈਆਂ ਸੀ, ਤਾਂ ਆਪਾਂ ਕੱਢ ਲਈਆਂ ਇਹ ਤੇ ਆਪਾਂ ਹੁਣ ਕੌਲੀ 'ਚ ਪਾ ਦਿਆਂਗੇ। ਗੁਲਾਬ ਜਾਮਣਾ ਬਹੁਤ ਵਧੀਆ ਬਣੀਆਂ ਆਪਣੀਆਂ, ਬਹੁਤ ਵਧੀਆ ਬਣੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।